ਤੇ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੰਧੂਆਂ ਦੀ ਕੋਠੀ ਦੇ ਵਿੱਚ ਤੇ ਸੰਧੂ ਕੀ ਕਰ ਰਹੇ ਵੀ ਇਸ ਵਕਤ ਲਵਾ ਰਹੇ ਨੇ ਪੱਥਰ। ਤਾਂ ਕਈਆਂ ਮਿੱਤਰਾਂ ਦਾ ਇਹ ਮੰਨਣਾ ਵੀ ਜਦੋਂ ਕੋਠੀ ਨਵੀਂ ਪਈ ਹੋਵੇ ਤਾਂ ਸਭ ਤੋਂ ਪਹਿਲਾਂ ਕੱਚਾ ਪੱਥਰ ਲਵਾਉਣਾ ਚਾਹੀਦਾ ਤੇ ਸਾਲ ਡੇਢ ਸਾਲ ਬਾਅਦ ਪੱਕਾ ਲਵਾਉਣਾ ਚਾਹੀਦਾ। ਇੱਕ ਤਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਦੂਜਾ ਦੋਸਤੋ, ਕੀ ਰੇਟ ਇਹਨਾਂ ਨੇ ਪਲੇਟ ਲਿਆਂਦੀ ਆ, ਕਟਾਈ ਕਿਵੇਂ ਕਰਾਈ ਇਹਨਾਂ ਨੇ ਤੇ ਕੀ ਰੇਟ ਇਹਨਾਂ ਨੇ ਲੇਬਰ ਮੁਕਾਈ, ਉਸ ਬਾਰੇ ਗੱਲਬਾਤ ਕਰਾਂਗੇ। ਕਿਉਂਕਿ ਕਈਆਂ ਵੀਰਾਂ ਨੇ ਹੁਣ ਪੱਥਰ ਲਵਾਉਣਾ ਤੇ ਕਈਆਂ ਦੇ ਮਨ 'ਚ ਡਾਊਟ ਹੈ ਯਾਰ ਵੀ ਨਾਲ ਦੀ ਨਾਲ ਪੱਥਰ ਲਵਾਈਏ ਜਾਂ ਦੋ ਚਾਰ ਸਾਲ ਯਾਨੀ ਕਿ ਕੱਚਾ ਪੱਥਰ ਲਾ ਕੇ ਪੱਥਰ ਲਵਾਈਏ। ਤੇ ਕਰਦੇ ਹਾਂ ਗੱਲਬਾਤ ਬਾਈ ਮੱਖਣ ਨਾਲ, ਤੇ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਡੇ ਕੰਮ ਦੀ ਗੱਲ। ਲਓ ਵੀ ਕਰਦੇ ਹਾਂ ਸਟਾਰਟ। ਤਾਂ ਦੋਸਤੋ, ਮੱਖਣ ਕਹਿੰਦਾ ਵੀ ਸਭ ਤੋਂ ਪਹਿਲਾਂ ਕੱਚਾ ਫਰਸ਼ ਲਗਾਉਣ ਦੀ ਬਜਾਏ ਤੁਸੀਂ ਪਲੇਟਾਂ ਵਾਲਾ ਫਰਸ਼ ਹੀ ਲਗਾਓ ਜੇਕਰ ਤੁਸੀਂ ਸਾਲ ਦੇ ਵਿੱਚ ਵਿੱਚ ਲਾਉਣਾ। ਤਾਂ ਦੋਸਤੋ, ਉਸਨੇ ਕੀ ਕੀਤਾ ਵੀ ਉਸਨੇ ਕਹਿੰਦਾ ਵੀ ਜਦੋਂ ਮੈਨੂੰ ਪਤਾ ਲੱਗਿਆ ਵੀ ਮੈਂ ਪਲੇਟਾਂ ਵਾਲਾ ਫਰਸ਼ ਲਵਾਉਣਾ ਤੇ ਮੈਂ ਪੰਜ ਬੰਦੇ ਲਿਆਂਦੇ, ਉਹਨਾਂ ਨਾਲ ਨੌ ਰੁਪਏ ਸਕੁਅਰ ਫੁੱਟ ਵਿੱਚ ਗੱਲਬਾਤ ਕੀਤੀ ਮਿੱਟੀ ਨੂੰ ਕੁੱਟਣ ਦੀ। ਉਹਨਾਂ ਨੇ ਤਿੰਨ ਫੁੱਟ ਮਿੱਟੀ ਕੱਢ ਕੇ ਉਸ ਤੋਂ ਬਾਅਦ ਉਹਨਾਂ ਦੀ ਚਾਰ ਵਾਰਾ ਦੁਰਮਟ ਨਾਲ ਕਟਾਈ ਕਰਕੇ, ਉਸ ਤੋਂ ਬਾਅਦ ਜ਼ੀਰੋ ਜ਼ੀਰੋ ਲੈਵਲ ਕੱਢ ਕੇ, ਉਸ ਤੋਂ ਬਾਅਦ ਉਹਨਾਂ ਨੇ ਬਜਰੀ ਦੀ ਕਟਾਈ ਕਰਕੇ ਜ਼ੀਰੋ ਲੈਵਲ ਕਰਕੇ ਸਾਨੂੰ ਦਿੱਤਾ ਪੰਦਰਾਂ ਸੌ ਸਕੁਅਰ ਫੁੱਟ ਦਾ। ਤਾਂ ਮੱਖਣ ਕਹਿੰਦਾ ਜੇਕਰ ਮੈਂ ਕੱਚੀ ਫਰਸ਼ ਲਾਉਂਦਾ ਤੇ ਪੰਦਰਾਂ ਸੌ ਸਕੁਅਰ ਫੁੱਟ ਤੇ ਮੇਰਾ ਘੱਟੋ ਘੱਟ ਵੀ ਲੱਖ ਰੁਪਈਆ ਖਰਚਾ ਆਉਣਾ ਸੀ। ਫਿਰ ਮੈਂ ਜਦੋਂ ਮਿਸਤਰੀ ਨਾਲ ਗੱਲਬਾਤ ਕੀਤੀ ਪਲੇਟਾਂ ਵਾਲੇ ਨਾਲ, ਤੇ ਪਲੇਟਾਂ ਵਾਲਾ ਕਹਿੰਦਾ ਬਾਈ ਜੀ ਤੇਰਾ ਜੇਕਰ ਤੂੰ ਕੱਲੀ ਥੱਲੇ ਥੱਲੇ ਫਰਸ਼ ਲਾਉਣੀ ਆ, ਰਸੋਈ ਬਾਹਰ, ਪੌੜੀਆਂ ਬਾਹਰ, ਬਾਥਰੂਮ ਵਿੱਚ, ਤਾਂ ਤੇਰਾ ਇੱਕ ਲੱਖ ਪੰਤਾਲੀ ਛਿਆਲੀ ਹਜ਼ਾਰ ਰੁਪਈਆ ਖਰਚਾ ਆਊਗਾ। ਤਾਂ ਦੋਸਤੋ, ਜੇਕਰ ਮੱਖਣ ਕਹਿੰਦਾ ਵੀ ਮੈਂ ਕੱਚਾ ਫਰਸ਼ ਲਾਉਂਦਾ ਸੀ ਤਾਂ ਨੱਬੇ ਹਜ਼ਾਰ ਉਹ ਮੈਨੂੰ ਐਕਸਟਰਾ ਪੈਣਾ ਸੀ, ਜੇਕਰ ਡੇਢ ਸਾਲ ਬਾਅਦ ਮੈਂ ਲਵਾਉਂਦਾ ਤਾਂ ਇੱਕ ਲੱਖ ਪੰਤਾਲੀ ਹਜ਼ਾਰ ਉਹ ਮੈਨੂੰ ਘੱਟੋ ਘੱਟ ਵੀ ਲੱਖ ਰੁਪਈਆ ਕੰਮ ਮਹਿੰਗਾ ਪੈਣਾ ਸੀ। ਇਸ ਕਰਕੇ ਮੈਂ ਸਿੱਧਾ ਹੀ ਪਲੇਟਾਂ ਲਵਾ ਦਿੱਤੀਆਂ ਤੇ ਉਹਨਾਂ ਬੰਦਿਆਂ ਤੋਂ ਮੈਂ ਕਟਵਾਈ ਕਰਵਾਤੀ, ਕਿਉਂਕਿ ਉਹਨਾਂ ਨੇ ਬੜੀ ਰੀਝ ਨਾਲ ਕਟਾਈ ਕੀਤੀ, ਉਹ ਗਰੰਟੀ ਲੈ ਕੇ ਗਏ ਵੀ ਸਾਡੀ ਕੀਤੀ ਕਟਾਈ ਤੋਂ ਬਾਅਦ ਪਲੇਟ ਬੈਠੇਗੀ ਨਹੀਂ। ਤਾਂ ਇਸ ਕਰਕੇ ਮੱਖਣ ਦੇ ਕਹਿਣ ਦੇ ਮੁਤਾਬਕ ਦੋਸਤੋ, ਜੇਕਰ ਤੁਸੀਂ ਕੱਚਾ ਫਰਸ਼ ਲਾ ਕੇ ਉਸ ਤੋਂ ਬਾਅਦ ਸਾਲ ਕੁ ਬਾਅਦ ਪਲੇਟਾਂ ਲਵਾਉਣੀਆਂ ਤਾਂ ਤੁਸੀਂ ਸਿੱਧੀਆਂ ਪਲੇਟਾਂ ਚੜ੍ਹਾ ਦਿਓ, ਤੁਹਾਡਾ ਲੱਖ ਰੁਪਏ ਦਾ ਫਾਇਦਾ ਹੋਣ ਵਾਲਾ। ਬਾਕੀ ਵੀਰ ਮੱਖਣ ਅੱਗੇ ਜਾ ਕੇ ਦੱਸੂਗਾ ਵੀ ਪਲੇਟਾਂ ਦਾ ਕੀ ਰੇਟ ਆ, ਕਿਹੜੀ ਪਲੇਟ ਲਵਾਈ ਆ, ਕੀ ਸਕੁਅਰ ਫੁੱਟ ਪਿਆ ਨੂੰ, ਕਿਉਂਕਿ ਦੋਸਤੋ ਰਸੋਈ ਦੀਆਂ ਅਲੱਗ ਹੁੰਦਾ, ਪੌੜੀਆਂ ਦਾ ਅਲੱਗ ਹੁੰਦਾ, ਬਾਥਰੂਮ ਦਾ ਅਲੱਗ ਹੁੰਦਾ ਤੇ ਨੀਚੇ ਜਿਹੜਾ ਫਰਸ਼ ਆ ਉਸ ਦਾ ਅਲੱਗ ਹੁੰਦਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਸੁਣੋ ਬਾਈ ਮੱਖਣ ਦੀ ਗੱਲਬਾਤ। ਠੀਕ ਹੈ, ਚਾਰ ਚਾਰ ਇੰਚੀ ਇਹਨਾਂ ਨੇ ਹੈ।
ਚਾਰ ਚਾਰ ਇੰਚੀ ਜਾਣੀ ਕਿ ਇਹਨੂੰ ਲਾਲ ਰੋੜੀ ਬੋਲਦੇ।
ਤੇ ਉਹ ਮੈਨੂੰ ਵਿਖਾਏਗਾ ਪੱਥਰ ਕਿਹੜਾ ਲਿਆਂਦਾ, ਕਿੱਥੇ ਹੈ, ਕਿਹੜੀ ਕੰਪਨੀ ਦਾ ਉਹ?
ਇਹ ਇਹ ਦੋ ਤਿੰਨ ਤਰ੍ਹਾਂ ਦੇ ਆਉਂਦੇ।
ਆਹ ਵਿਖਾ,
ਆਹ ਦਾ ਬਾਥਰੂਮ ਵਾਲਾ ਆ ਗਿਆ।
ਇਹ ਤਾਂ ਬਾਥਰੂਮ ਵਾਲਾ ਗਿਆ ਜਿਹੜਾ ਤਿਲਕਦਾ ਨਹੀਂ। ਇਹ ਕੀ ਰੇਟ ਪਿਆ, ਆਈਡੀਆ ਕੋਈ ਪਤਾ?
ਹਾਂ, ਇਹ ਚਾਲੀ ਰੁਪਏ ਸਕੁਅਰ ਫੁੱਟ ਪਿਆ ਆਪਾਂ ਨੂੰ।
ਇਹਨੂੰ ਕੀ ਕਹਿੰਦੇ ਆ? ਮਿੱਟ ਮਿੱਟ ਬੋਲਦੇ ਹੈ, ਯਾਨੀ ਕਿ ਪੈਰ ਨਹੀਂ ਇਹ ਤੋਂ ਸਲਿੱਪ ਹੁੰਦਾ।
ਮਿੱਟ ਮਿੱਟ ਬੋਲਦੇ ਆ। ਹਾਂ ਵੀ ਇਹ ਇਹਦੇ ਤੋਂ ਪੈਰ ਨਹੀਂ ਸਲਿੱਪ ਹੁੰਦਾ।
ਇਹ ਚਾਲੀ ਰੁਪਏ ਸਕੁਅਰ ਫੁੱਟ ਪਿਆ ਤੁਹਾਨੂੰ।
ਹਾਂ ਹਾਂ, ਬਾਹਰ ਵੀ ਪਈ, ਆਜੋ ਤੁਹਾਨੂੰ ਦਿਖਾ ਦਿੰਦਾ ਮੈਂ।
ਚਾਲੀ ਤੇ ਨਹੀਂ ਹੈ ਇਹ, ਪਚਵੰਜਾ ਪਚਵੰਜਾ।
ਹਾਂ, ਪਚਵੰਜਾ, ਇਹ ਤਾਂ ਪਚਵੰਜਾ ਕਹਿੰਦੇ ਆ।
ਇਹਨੂੰ ਬਾਕੀ ਬ- ਮੈਨੂੰ ਜ਼ਿਆਦਾ ਪਤਾ ਆਪਣੇ ਰਾ- ਮਿਸਤਰੀ ਨਾਲ ਨੂੰ।
ਅੱਛਾ,
ये ਅਠਵੰਜਾ का है।
ਆਹ ਦੇਖ,
ਆਹ ਦੱਸ, ਆਹ ਕੀ ਰੇਟ ਆ? ਆਹ ਕਿੰਨੇ ਬਾਈ ਦੀ ਆ ਇਹ?
ਇਹ ਇਹ ਦੋ ਬਾਏ ਚਾਰ ਦੀ ਹੈ ਪਲੇਟ,
ਦੋ ਬਾਈ ਚਾਰ ਦੀ? ਅੱਛਾ।
चालीस रुपये आ रेट है उसका।
ਠੀਕ ਹੈ।
ਚਾਲੀ ਰੁਪਏ ਇਸਕਾ ਰੇਟ ਆ।
ਜਿਹੜੀ ਜਿਹੜੀ ਆ ਆਈ ਆ ਪਲੇਟ, ਜਿਹੜੀ ਆ ਲੱਗੀ ਹੋਈ ਆ ਆਪਣੇ ਅੰਦਰਾਂ 'ਚ ਲੱਗੀ, ਜਿਵੇਂ ਮੈਟ ਸ਼ੀਟ ਤੋਂ ਮੈਂ ਚੰਗੀ ਤਰ੍ਹਾਂ ਦਿਖਾ ਦਿੰਦਾ।
ਹੂੰ ਹਾਂ
ਦੇਖ ਇੱਧਰੋਂ ਇੱਧਰੋਂ ਮਾਰੋ ਕੈਮਰਾ, ਠੀਕ ਆ।
ਆਹ ਹਾਂ ਹਾਂ
ਇਹ ਚਾਲੀ ਰੁਪਏ ਸਕੁਅਰ ਫੁੱਟ ਆਈ ਆ
ਇਹ ਚਾਲੀ ਰੁਪਏ ਸਕੁਅਰ ਫੁੱਟ ਆਈ ਆ। ਆਹ ਦੋ ਬਾਈ ਚਾਰ ਦੀ।
ਦੋ ਬਾਏ ਚਾਰ ਦੀ, ਜਿਹੜੀ ਜਿਹੜੀ
ਆਹ ਦੋ ਬਾਈ ਦੋ ਦੀ ਕਿੰਨੀ ਆਈ ਹੈ?
ਨਹੀਂ ਨਹੀਂ, ਚਾਰ ਦੀ ਦੋ ਬਾਈ ਦੋ ਦੀ ਨਹੀਂ ਹੈਗੀ, ਇਹ ਇਕੱਠੀ ਆ।
ਗਰਾਊਂਡ ਤੇ ਲੱਗਣੀ ਆ। ਤੇ ਜਿਹੜੀ ਜਿਹੜੀ ਆ ਚੀਜ਼ ਆ, ਇਹ ਆਪਣੀ ਕਿੰਨੇ ਰੁਪਏ ਸਕੁਅਰ ਫੁੱਟ ਪਈ ਆਪਾਂ ਨੂੰ?
ਅੱਛਾ, ਹਾਂ,
ਅਠਵੰਜਾ रुपये।
ਇਹ ਅਠਵੰਜਾ ਰੁਪਏ ਪਈ ਆ ਆਹ ਜਿਹੜੀ ਬਾਥਰੂਮ ਵਾਲੀ ਆ,
ਅੱਛਾ, ਇਹ ਅਲੱਗ ਆ, ਬਾਥਰੂਮ ਵਾਲੀ ਆ, ਠੀਕ ਆ।
ਠੀਕ ਆ। ਤੇ ਜਿਹੜੀ ਆਹ ਦੋ ਬਾਈ ਦੋ ਦੀ ਆ,
ਹੂੰ
ये भी महंगा है।
ਇਹ ਇਹ ਵੀ ਮਹਿੰਗਾ, ਇਹ ਸਾਈਡ ਤੇ ਲਾਉਣਾ ਆਪਾਂ। ਇਹਦੇ 'ਚ ਦੋ ਡਿਜ਼ਾਈਨ ਆ, ਇੱਕ ਹਾਂ ਇੱਧਰ
ਇਹ ਸਾਈਡਾਂ ਤੇ ਲੱਗੂਗਾ।
नहीं नहीं, हाँ
ਸਾਈਡ ਤੇ ਲੱਗਣਾ,
ਅੱਛਾ, ਇੱਥੇ ਇੱਧਰ ਇੱਧਰ
हाँ,
ਬਾਹਰ ਬਾਹਰ ਬਾਹਰ।
ਬਾਹਰ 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 ਬਾਹਰ।
ਅੱਗੇ ਗ੍ਰੇਨਾਈਟ ਆ ਗਿਆ, ਆਜੋ ਤੁਹਾਨੂੰ ਗ੍ਰੇਨਾਈਟ ਦਿਖਾ ਲਿਆਉਣਾ ਹੁਣ ਮੈਂ।
ਅੱਛਾ, ਇਹ ਕੀ ਰੇਟ ਆ ਸੀਗਾ? ਆਹ ਅਠਵੰਜਾ ਹੀ।
ये भी उतना रेट होगा।
ਹਾਂ
फुल बॉडी टाइल है।
ਹਾਂ, ਫੁੱਲ ਬਾਡੀ ਟਾਈਲ ਹੈ।
ਠੀਕ ਆ। ਤੇ ਆ ਆ ਗਿਆ ਆਪਣਾ ਗ੍ਰੇਨਾਈਟ।
ਇਹ ਗ੍ਰੇਨਾਈਟ ਪੱਥਰ ਦੂਜਾ ਆ ਗਿਆ, ਯਾਨੀ ਕਿ
ਹਾਂ ਠੀਕ ਆ। ਇਹ ਮੰਨ ਕੇ ਚੱਲ ਇਧਰਲੇ ਪਾਸੇ ਕੈਮਰਾ ਮਾਰੋ,
ਇਹ ਲਾਉਣਾ ਕਿੱਥੇ? ਬਾਹਰ ਬਾਹਰ ਆ ਇਹ?
ਇਹ ਪੋਰਸ਼ ਵਿੱਚ ਲੱਗੂਗਾ।
ਇਧਰਲੇ ਪਾਸੇ ਕੈਮਰਾ ਮਾਰੋ।
ਠੀਕ ਆ, ਇਹ ਪੋਰਚ ਦੇ ਵਿੱਚ ਲੱਗੂਗਾ ਹੈ।
ਆਹ ਚੀਜ਼ ਆ,
ਅੱਛਾ, ਠੀਕ ਆ। ਇਹ ਪੋਰਚ ਵਾਸਤੇ। ਤੇ ਇਹ ਕੀ ਰੇਟ ਆਇਆ ਹੋਊਗਾ ਸਕੁਅਰ ਫੁੱਟ?
एक सौ पच्चीस रुपये।
ਇਹ ਇੱਕ ਸੌ ਪੱਚੀ ਰੁਪਏ ਸਕੁਅਰ ਫੁੱਟ ਆ।
ਇੱਕ ਸੌ ਪੱਚੀ ਸਕੁਅਰ ਫੁੱਟ।
ਇੱਕ ਸੌ ਪੱਚੀ ਰੁਪਏ।
ਇਹ ਤੁਸੀਂ ਫਿਰ ਸਕੁਅਰ ਫੁੱਟ ਜਿਹੜਾ ਲਵਾਈ ਲੈਂਦੇ ਆ, ਉਹ ਸਾਰਿਆਂ ਦਾ ਇੱਕੋ ਹੀ ਆ ਕਿ ਅਲੱਗ-ਅਲੱਗ ਆ?
हम्म हम्म। कैसे?
ਵੀ ਜਿਵੇਂ
ਇਹ ਐਂ ਬੋਲਦਾ ਵੀ ਜਿਹੜਾ ਗ੍ਰੇਨਾਈਟ ਦੇ ਆ
ਪਲੇਟ ਦਾ ਵੱਖਰਾ ਜਿਵੇਂ
हम्म।
ਉਹਦੇ ਪੈਸੇ ਵੀ ਉਹਦੇ ਜਿਹਨੇ ਲੈਂਦੇ ਉਹ ਲਵਾਈ ਲਵਾ ਕੇ ਕਿ ਸੇਮ ਰੇਟ ਹੀ ਹੁੰਦਾ?
नहीं नहीं, ये ग्र, ग्रेनाइट का अलग है, बाथरूमों का अलग है, फर्श का
ਗਿਰਨੇ
ਗ੍ਰੇਨਾਈਟ ਦਾ ਅਲੱਗ ਹੁੰਦਾ, ਅਲੱਗ-ਅਲੱਗ
अलग है।
ਅਲੱਗ ਅਲੱਗ ਰੇਟ, ਅਲੱਗ ਅਲੱਗ ਰੇਟ ਆ।
ਹੁੰਦਾ।
आइडिया एवरेज पंद्रह सौ स्क्वायर फुट मकान का कितना लग जाएगा? पंद्रह सोलह सतारह सौ अठारह सौ आ जाए, अठारह स्क्वायर फुट आ जाएगा, अठारह।
टाइल के ऊपर है ना, जैसे आप जो टाइल लगाएंगे, पत्थर लगाएंगे, उसका हिसाब लगाया जाएगा।
अच्छा, इसका
ਇਹ ਪਤਾ ਕੀ ਹੈ, ਜਿਹੜੀ ਦੋ ਬਾਈ ਦੋ ਦੀ ਉਹਦੇ ਘੱਟ ਪੈਸੇ ਆ, ਜਿਹੜੀ ਦੋ ਬਾਈ ਚਾਰ ਦੀ ਉਹਦੇ ਵੱਧ ਪੈਸੇ ਆ, ਜਿਹੜੀ ਚਾਰ ਅੱਠ ਬਾਈ ਚਾਰ ਦੀ ਆ ਉਹਦੇ ਉਦੋਂ ਵੱਧ ਆ।
ਅੱਛਾ, ਉਹਦੇ ਵੱਧ
ਵੀ ਜਿਵੇਂ ਜਿਵੇਂ ਪੀਸ ਵੱਡਾ ਹੁੰਦਾ ਜਾਊਗਾ ਉਹ ਪੈਸੇ ਵੱਧਦੇ ਜਾਣਗੇ ਜਿਵੇਂ ਜਿਵੇਂ।
ਉਹਦੇ ਵੱਧ ਵੀ ਜਿੱਡੀ ਛੋਟੀ ਟਾਇਲ ਉਵੇਂ ਪੈਸੇ ਵੱਧਦੇ ਜਾਣੇ, ਕਿਉਂਕਿ ਲਾਉਣਾ ਔਖਾ ਹੁੰਦਾ ਉਹ।
हाँ जी।
ਠੀਕ ਆ ਯਾਰ, ਆ ਮੈਨੂੰ ਬਹੁਤ ਵਧੀਆ ਲੱਗਿਆ ਹਨਾ।
ਠੀਕ ਆ। ਇਹ ਡਾਕਟਰ ਬਾਹਰ ਦਾ ਕਿੱਥੋਂ ਦਾ ਹੈ ਗ੍ਰੇਨਾਈਟ?
ये साउथ का।
ਸਾਊਥ ਦਾ।
ਆ ਟੋਟਲ ਕਿੰਨਾ ਏਰੀਆ ਪਤਾ ਤੈਨੂੰ ਜਿਹੜਾ ਜਿਹੜਾ ਪੱਥਰ ਲੱਗਣ ਜਾ ਰਿਹਾ?
ਇਹ ਸਾਰਾ ਆਪਣਾ ਇੱਕੀ ਸੌ ਸਕੁਅਰ ਫੁੱਟ ਬਣਾਇਆ ਸੀ ਨਾ ਆਪਾਂ,
हम्म, ऐसे कुछ था।
ਕੀ ਸੌ
ਇੱਕੀ ਸੌ ਸਕੁਅਰ ਫੁੱਟ।
ਇੱਕੀ ਸੌ ਸਕੁਅਰ ਫੁੱਟ। ਕਿੰਨੇ ਦਾ ਪੱਥਰ ਆ ਗਿਆ ਹੋਊਗਾ ਸਾਰਾ ਟੋਟਲ?
ਯਾਰ ਮੰਨ ਕੇ ਚੱਲ, ਮੈਂ ਤੈਨੂੰ ਝੂਠ ਨਹੀਂ ਬੋਲਦਾ, ਆਪਣਾ ਦੋ ਲੱਖ ਰੁਪਏ ਦੀ ਐਵਰੇਜ ਆ।
दो लाख मान लो सर जी।
ਆਵੇ ਇਹ ਇਹ
ਦੋ ਲੱਖ ਚ ਇਹਨਾਂ ਦੀ ਲੇਬਰ ਪਾ ਕੇ।
ਨਹੀਂ, ਲੇਬਰ ਤੋਂ ਬਾਹਰ,
नहीं नहीं, लेबर
ਇਹ ਬਾਹਰ ਹੀ ਆ।
ਲੇਬਰ ਬਾਹਰ ਆ
है, एक कला पत्थर है।
ਮਟੀਰੀਅਲ ਮਟੀਰੀਅਲ ਕੀ ਕੀ ਪਾ ਰਹੇ ਨੀਚੇ? ਮਾੜੇ ਨੇੜੇ ਹੋਈ। ਮਟੀਰੀਅਲ ਕੀ ਪਾ ਰਹੇ ਨੀਚੇ?
मटेरियल बस एक गग्गर सेन है, सिम, सीमेंट है।
ਲੰਗਰ ਸੈਂਟਰ
गग्गर सेन सीमेंट कौन सा होता है? आम ही
ਵਧੀਆ ਟੌਪ ਦਾ
ਜਿਹੜਾ
बढ़िया है।
बढ़िया पी।
ਆਪਾਂ ਉਹ ਜ਼ਿਆਦਾਤਰ ਵਰਤਦੇ ਆ
अच्छा अच्छा,
वंडर सीमेंट है।
ਵੰਡਰਫੁਲ ਦਾ,
ਵੰਡਰ।
वंडर सीमेंट।
ਹਾਂ
अच्छा, और बस तो रेता नहीं लगा उसमें?
बस ये। नहीं, रेता अगर आता थोड़ा बहुत मिक्स करते, नहीं गग्गरी पाते हैं।
ਆ ਦੇ ਦੋ ਸੌ ਸਕੁਅਰ ਫੁੱਟ ਪੱਥਰ ਹੋਰ ਆਉਣਾ।
ਕਰਦੇ ਨਹੀਂ।
ਹਜੇ ਦੋ ਸੌ ਸਕੁਅਰ ਫੁੱਟ ਹੋਰ ਆਉਣ।
ਹਾਂ,
ਟੋਟਲ ਪੈਸਾ ਤੇਰੇ ਹਿਸਾਬ ਨਾਲ ਕਿੰਨਾ ਲੱਗ ਜੂ ਮੱਖਣ ਇਹਨਾਂ ਦੀ ਲੇਬਰ ਪਾ ਕੇ ਵਿੱਚ?
ਮੇਰੇ ਮੇਰੇ ਹਿਸਾਬ ਨਾਲ
ਢਾਈ ਤੋਂ ਪਲੱਸ ਆ,
ਇੱਕੀ ਸੌ ਸਕੁਅਰ ਫੁੱਟ
ਇਹ ਮੰਨ ਕੇ ਚੱਲ ਵੀ ਜਿਹੜੀ ਮੈਨੂੰ ਮੈਨੂੰ ਤਾਂ ਐਂ ਹੁੰਦਾ ਯਾਰ, ਹੋ ਸਕਦਾ ਢਾਈ ਵੀ ਢਾਈ ਚ ਪਹੁੰਚ ਜੇ ਜਾਂ ਪੌਣੇ ਤਿੰਨ ਪਹੁੰਚ ਜੇ, ਇਹ ਤਾਂ ਹੁਣ ਉਹ ਤੋਂ ਬਾਅਦ ਚ ਪਤਾ ਲੱਗੂ ਜੋ ਹਿਸਾਬ ਕਿਤਾਬ
ਢਾਈ ਤੋਂ ਪਲੱਸ ਜਾਊਗਾ।
ਵੀ
ਢਾਈ ਪਲੱਸ
ਕਰਾਂਗੇ ਸਾਰਾ।
ਆਈਡੀਆ, ਇੱਕੀ ਸੌ ਸਕੁਅਰ ਫੁੱਟ ਤੂੰ ਕਹਿੰਦਾ ਵੀ ਦੋ ਲੱਖ ਪਚੱਤਰ ਹਜ਼ਾਰ ਚ ਕੰਪਲੀਟ ਹੁੰਦਾ ਸਣੇ ਲੇਬਰ,
ਸੱਠ ਪੈਂਹਠ ਕਰ ਲਾ।
ਹਾਂ, ਉਹ ਵੀ ਬਾਕੀ ਪਤਾ ਕੀ ਡਾਕਟਰ, ਡਿਪੈਂਡ ਕਰਦਾ ਵੀ ਆਪਦੇ ਇਹ ਐ ਹੁੰਦਾ ਨਾ,
अस्सी पचासी रख लो।
ਦੋ ਲੱਖ ਅੱਸੀ ਹਜ਼ਾਰ ਲੱਖ
ਨਹੀਂ, ਜ਼ਿਆਦਾ ਜ਼ਿਆਦਾ। ਇੱਕ ਮਿੰਟ, ਬਿਆਲੀ ਹਜ਼ਾਰ ਦਾ ਤਾਂ ਘੱਗਰ ਸਾਈਡ ਤੇ ਸੀਮਟ ਆ ਗਿਆ।
ਬਿਆਲੀ ਹਜ਼ਾਰ ਦਾ
ਉਹ ਦੂਜਾ ਮਟੀਰੀਅਲ ਬਾਹਰ ਆ, ਜਿਹੜਾ ਆ ਮਟੀਰੀਅਲ ਪਲੇਟਾਂ ਦਾ ਤੇ ਪੱਥਰ ਦਾ ਤੇ ਲੇਬਰ ਪਾਇਆ ਆਪਾਂ ਗਿਣੀਆਂ ਨੇ, ਜਿਹੜਾ ਸੀਮੈਂਟ ਆ ਤੇ ਘੱਗਰ ਆ ਉਹਦਾ ਖਰਚਾ ਅਲੱਗ ਆ,
ਹਾਂ, ਉਹ ਬਾਹਰ ਆ। ਸਵਾ ਤਿੰਨ ਮੰਨ ਕੇ ਚੱਲ, ਸਾਰਾ ਪਾ ਕੇ ਸਵਾ ਤਿੰਨ ਲੱਖ ਰੁਪਈਆ, ਸਵਾ ਤਿੰਨ ਲੱਖ ਰੁਪਈਆ।
हाँ,
ਇੱਕੀ ਸੌ ਸਕੁਅਰ ਫੁੱਟ ਦਾ ਸਵਾ ਤਿੰਨ ਲੱਖ ਰੁਪਈਆ।
ਕਿਉਂਕਿ ਹੈ ਨਾ। ਹਾਂ,
ਠੀਕ ਆ।
ਇਹਨਾਂ ਦਾ ਪਾ ਕੇ ਸਾਢੇ ਤਿੰਨ ਹੀ ਪੈ ਜਾਊਗਾ, ਇਹਨਾਂ ਦਾ ਪਾ ਕੇ ਸਾਢੇ ਤਿੰਨ।
ਉਰਾ ਤੈਨੂੰ ਦਿਖਾਉਣਾ ਨਾ, ਜਿਹੜਾ ਹੁਣ ਪੌੜੀ ਦਾ ਜਿਹੜੇ ਇਹਨੇ ਪੌੜੀ ਦੇ ਸਟੈਪ ਬਣਾਏ, ਇੱਧਰ ਦੇਖ ਗ੍ਰੇਨਾਈਟ ਦੇ, ਆਹ ਦੇਖ ਪੌੜੀ ਦੇ ਸਟੈਪ ਦੇ, ਠੀਕ ਆ, ਆਹ ਪੌੜੀ ਦਾ ਸਟੈਪ ਆ, ਠੀਕ ਆ, ਇਹ ਸਟੈਪ ਦੇ ਪੈਸੇ ਲੈਂਦੇ ਆ,
ਅੱਛਾ, ਪੌੜੀ ਦੇ ਅਲੱਗ ਹੋਣਗੇ ਹੈਂ। ਠੀਕ ਆ।
ਸਟੈਪ ਬਾਈ ਸਟੈਪ।
ਇਹ ਇਹਦੇ ਕੀ ਹੁੰਦਾ ਪੌੜੀ ਦਾ ਸਟੈਪ?
छः सौ रुपये।
ਇੱਕ ਸਟੈਪ ਦਾ
ਇੱਕ ਸਟੈਪ ਦਾ ਛੇ ਸੌ ਰੁਪਇਆ ਲੈਂਦੇ ਆ।
ਇੱਕ ਇੱਕ ਸਟੈਪ ਦਾ ਛੇ ਸੌ ਰੁਪਈਆ ਲੈਣਾ ਤੁਸੀਂ।
हाँ जी।
ਉਹ ਯਾਰ ਪੈਸੇ ਬੜੇ ਬਣ ਜਾਣੇ ਇਹ ਤਾਂ ਯਾਰ।
ਤੇ ਇੱਧਰ ਆ ਜਾ ਡਾਕਟਰ, ਹੁਣ ਇਹਦੇ ਤੇ ਜਿਹੜਾ ਲੱਗਣਾ, ਇਹਦੇ ਤੇ ਵੀ ਗ੍ਰੇਨਾਈਟ ਲੱਗਣਾ।
ਹਾਂ, ਇਹਦਾ ਕੀ ਹੈ ਸਕੁਅਰ ਫੁੱਟ?
इसका दस हज़ार रुपये इसमें रुपया चुपका होता है।
अच्छा, ये सारे का दस हजार रुपये। इतना कितना टाइम लग जाएगा इसमें?
बस इसका ये लाके, इस दोनों बीच का लाके जी।
इसका और इसका बस दस हजार रुपया।
हम्म, हाँ जी।
ओ तेरा बल, कितने दिनों में लगा दें?
एक दिन कटिंग करेंगे, दूसरे दिन इसका मोल्डिंग बनाएंगे, तीसरे दिन लगाएंगे, चौथे दिन ये लगे, चार दिन इसमें काम लगेगा।
अच्छा ठीक है, चार दिन काम लगा। अच्छा, समय ज़्यादा लगता है इसमें, हैं?
हम्म।
रुक रुक के लगाना पड़ता है।
हम्म। पौड़ी में, इसमें बाथरूम में, इसी में तो समय लगता है, फर्श में तो कोई आम समय नहीं,
अच्छा, पौड़ी में बाथरूम में समय लगता है, जो दूसरा फर्श है वो जल्दी लग जाता है।
जल्दी लग जाता है।
तो क्या नंबर है आपका अगर कोई काम करवाना चाहे तो?
ਨੰਬਰ ਬੋਲ, ਕੰਟੈਕਟ ਨੰਬਰ ਬੋਲ।
अट्ठासी बहत्तर तेरह
अट्ठासी बहत्तर तेरह
नौ डबल जीरो छः।
नौ डबल जीरो छः। एक बार रेट बता दे।
हाँ जी।
जो आम सिंपल लगाना है उसका तो अठारह रुपये स्क्वायर फुट लेते हो,
जैसे टाइप दो बाई दो का लगाएंगे फिर सोलह रुपये करते हैं।
दो बाय दो का, दो बाय दो का सोलह रुपये, दो बाय चार का कितना लेते हो?
हम्म। अट्ठारह रुपये।
अठारह रुपये।
हम्म।
अगर पौड़ी का लेते हो एक स्टेप का छः सौ रुपये, जो ये है रसोई का दस बारह हज़ार लग अलग से है ना, ग्रेनाइट जो पत्थर लगता है, तो बस यही है।
छः सौ रुपये, हाँ जी। दस हज़ार, हाँ। हम्म हम्म।
तो जो वो बड़ा वाला पत्थर दिखाया था उसका क्या स्क्वायर फुट था?
हम्म। वैसे लेते हैं चालीस रुपये।
एक, अच्छा, वो चालीस रुपये, वो चालीस रुपये स्क्वायर फुट है, ठीक है।
हाँ।
वो बड़ी वाली है, उसका वो पत्थर का क्या नाम बोला था आपने?
हाँ, ग्रेनाइट।
ग्रेनाइट है, वो भी ग्रेनाइट ही है, ਤਾਂ ਦੋਸਤੋ, ਅਗਰ ਜਾਣਕਾਰੀ ਲੱਗੀ ਚੰਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
हाँ जी।
ਲਗਭਗ ਇੱਕੀ ਸੌ ਸਕੁਅਰ ਫੁੱਟ ਤੇ ਤਿੰਨ ਲੱਖ ਪੱਚੀ ਤੀਹ ਹਜ਼ਾਰ ਰੁਪਇਆ ਖਰਚਾ ਆ ਜਾਊਗਾ ਮੋਟਾ ਮੋਟਾ, ਹੋ ਸਕਦਾ ਵੀ ਇਹ ਤੋਂ ਵੱਧੇ। ਬਾਕੀ ਤੁਸੀਂ, ਕਿਉਂਕਿ ਇਹਦੇ 'ਚ ਪੱਥਰ ਅਲੱਗ-ਅਲੱਗ ਤਰ੍ਹਾਂ ਦੇ ਆ। ਹੁਣ ਆਹ ਪੱਥਰ ਬਹੁਤ ਮਹਿੰਗਾ ਜੀ, ਹਨਾ, ਪੌੜੀਆਂ ਵਾਲਾ ਅਲੱਗ ਆ। ਇਹ ਇਹ ਕੀ ਰੇਟ ਆਇਆ ਸੀ ਆਪਾਂ ਨੂੰ ਸੱਚ ਆਹ ਪੱਥਰ ਜਿਹੜਾ ਪੌੜੀਆਂ ਵਾਲਾ? ਹਾਂ, ਉਹੀ ਆ, ਇੱਕ ਸੌ ਪੱਚੀ ਰੁਪਏ ਸਕੁਅਰ ਫੁੱਟ ਹੀ ਹੈ।
ਇਹ ਗ੍ਰੇਨਾਈਟ ਉਹ ਹੀ ਹੈ ਨਾ? ਹਾਂ, ਇੱਕ ਸੌ ਪੱਚੀ ਰੁਪਏ। ਉਹ ਵੀ ਆਪਣੇ ਭੁੱਚੋ ਤੋਂ ਲੈ ਕੇ ਆਏ ਤਾਂ ਮਿਲ ਗਿਆ, ਜਿਹੜੇ ਆਪਣੇ ਮੁਕਤਸਰੋਂ ਲੈਂਦੇ ਉਹਨਾਂ ਇੱਕ ਸੌ ਪੰਤਾਲੀ ਰੁਪਏ, ਡੇਢ ਸੌ ਤੋਂ ਇੱਕ ਸੌ ਪੰਤਾਲੀਆਂ ਤੇ ਆਏ ਸੀ ਉਹ।
ਅੱਛਾ ਅੱਛਾ, ਠੀਕ।
ਠੀਕ ਹੈ, ਡੇਢ ਸੌ ਰੁਪਏ ਮੰਗਦੇ ਸੀ ਉਹ।
डेढ़ सौ मांगते थे।
ਇਹ ਖੁਰਦਾ ਖਰਦਾ ਨਹੀਂ ਮੁੜ ਕੇ?
नहीं जी।
ਇਹ ਬਾਹਰ ਦੀ ਆ ਚੀਜ਼, ਇਹ ਕਿਹੜਾ ਇੱਥੋਂ ਦੀ ਆ,
ਨਾ ਨਾ
ਹੂੰ
ਇਹ ਆਪਣਾ।
ਨਾ, ਗ੍ਰਾਈਂਡਰ ਬੰਦਾ ਫੜਦਾ ਇਹਨੂੰ।
ਹੂੰ
ਹੋਰ ਗ੍ਰਾਈਂਡਰ ਕੇ ਚਿੱਕਾ ਕਢਾ ਦਿੰਦਾ ਫੜ ਕੇ।
ਚਲੋ ਠੀਕ ਹੈ, thank you so much, okay, bye, tata.